ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਕੱਲ ਮੈਂ ਵੀਡੀਓ ਪਾਈ ਸੀਗੀ ਇੱਕ ਵੀ ਸਾਡੇ ਘਰ ਇੱਕ ਭੈਣ ਆ ਗਈ ਸੀਗੀ ਵੀ ਉਹ ਬੱਚੇ ਦੀ ਡਿਮਾਂਡ ਕਰਦੇ ਪਏ ਸੀਗੇ ਕਿ ਇੱਕ ਬੱਚਾ ਸਾਨੂੰ ਦੇ ਦਿਓ, ਤੇ ਆਪਾਂ ਸਿੱਧਾ ਹੀ ਮਨਾ ਕਰਤਾ ਸੀਗਾ। ਤੇ ਬਾਕੀ ਜਿਨ੍ਹਾਂ ਜਿਨ੍ਹਾਂ ਨੇ ਵੀਡੀਓ ਦੇਖੀ ਤੇ ਜਿਨ੍ਹਾਂ ਜਿਨ੍ਹਾਂ ਦੇ ਕੋਲ ਮੇਰਾ ਪਰਸਨਲ ਨੰਬਰ ਹੈਗਾ ਸੀਗਾ, ਸਾਰਿਆਂ ਦੇ ਯਾਰ ਫੋਨ ਆਏ, ਜਿੰਨੇ ਵੀ ਸਾਡੇ ਸਬਸਕ੍ਰਾਈਬਰ ਆ, ਕਿ ਵੀਰ ਜੀ ਇਹ ਕੰਮ ਬਿਲਕੁਲ ਨਾ ਕਰਿਓ। ਤੇ ਦੇਖੋ, ਅਸੀਂ ਵੀ ਬਿਲਕੁਲ ਮਨਾ ਕਰਤਾ ਹੈਗਾ, ਸਾਡਾ ਵੀ ਇਦਾਂ ਦਾ ਕੋਈ ਇਰਾਦਾ ਨਹੀਂ ਹੈਗਾ। ਬਾਕੀ ਮੰਮੀ ਨੇ ਤਾਂ ਸਿੱਧਾ ਸਿੱਧਾ ਉਸ ਭੈਣ ਨੂੰ ਮਨਾ ਕਰਤਾ ਹੈਗਾ ਕਿ ਦੇਖੋ ਭੈਣ ਜੀ, ਹੁਣ ਤਾਂ ਚਲੋ ਸਾਡੇ ਘਰ ਬੇਟੇ ਹੋਏ ਆ, ਜੇ ਸਾਡੇ ਘਰ ਦੋ ਬੇਟੀਆਂ ਵੀ ਹੋਈਆਂ ਹੁੰਦੀਆਂ ਨਾ ਜੁੜਵਾ, ਹਨਾ, ਅਸੀਂ ਤਾਂ ਵੀ ਨਹੀਂ ਦੇਣੀ, ਹਨਾ। ਅਸੀਂ ਤਾਂ ਚਾਹੁੰਦੇ ਹੀ ਇਹੋ ਸੀਗੇ ਵੀ ਸਾਡੇ ਘਰ ਬੇਟੀ ਹੋਵੇ, ਤੇ ਜੇ ਦੋ ਜੋ ਦੋ ਦੋ ਹੋ ਜਾਂਦੀਆਂ ਫਿਰ ਚਲੋ ਸਾਨੂੰ ਹੋਰ ਖੁਸ਼ੀ ਹੋਣੀ ਸੀਗੀ। ਤੇ ਪਰ ਬੇਟੇ ਹੋਏ ਆ, ਪਰ ਫਿਰ ਵੀ ਜਿੱਦਾਂ ਮਰਜ਼ੀ ਆ, ਮਤਲਬ ਮੰਮੀ ਸ- ਸੰਦੀਪ ਵਾਸਤੇ ਬਹੁਤ ਔਖਾ ਵਾ ਤੇ ਸਾਡੇ ਵਾਸਤੇ ਵੀ ਬਹੁਤ ਔਖਾ ਵਾ, ਮਤਲਬ ਸ- ਇੱਕ ਜੀਵ ਨੂੰ ਦੇਣਾ ਹੈਗਾ ਤੇ ਮਤਲਬ ਉਹ ਕਿਹੜਾ ਕੋਈ ਸਮਾਨ ਆ। ਤੇ ਬਾਕੀ ਯਾਰ ਦੇਖੋ, ਮਤਲਬ ਕਿ ਟੈਨਸ਼ਨ ਵਾਲੀ ਬਹੁਤ ਗੱਲ ਸੀਗੀ ਵੀ ਇਦਾਂ ਡਾਇਰੈਕਟ ਕੋਈ ਕਿੱਦਾਂ ਕਿਸੇ ਦਾ ਬੱਚਾ ਮੰਗਣ ਆ ਸਕਦਾ ਵਾ, ਮਤਲਬ ਘਰ ਵਿੱਚ ਬਹੁਤ ਟੈਨਸ਼ਨ ਵਾਲੀ ਗੱਲ ਸੀਗੀ। ਤੇ ਚਲੋ ਇਹ ਗੱਲ ਨੂੰ ਛੱਡੋ, ਹੁਣ ਜੋ ਹੋ ਗਿਆ ਹੋ ਗਿਆ। ਉਹ ਭੈਣ ਆਈ ਸੀਗੀ, ਆਪਾਂ ਮਨਾ ਕਰਤਾ, ਗੱਲ ਖਤਮ ਹੋ ਗਈ ਬਿਲਕੁਲ। ਤੇ ਮੇਨ ਗੱਲ ਇਹ ਆ ਕਿ ਸਾਰੇ ਜਣੇ ਪੁੱਛਦੇ ਪਏ ਸੀਗੇ, ਕਮੈਂਟ ਕਈ ਸਾਰੇ ਆਏ ਸੀਗੇ ਕਿ ਵੀਰ ਜੀ ਤੁਸੀਂ ਨਾਮ ਡਿਸਾਈਡ ਕਰ ਲਏ, ਨਾਮ ਡਿਸਾਈਡ ਕਰ ਲਏ, ਨਾਮ ਦੱਸੋ ਕੀ ਰੱਖੇ ਆ। ਤੇ ਯਾਰ ਮੈਂ ਇਸ ਟਾਈਮ ਗੱਡੀ 'ਚ ਹੀ ਬੈਠਾ ਵਾਂ, ਤੁਸੀਂ ਵੇਖਣ ਡੇ ਜੇ, ਤੇ ਸਿੱਧਾ ਮੈਂ ਹਸਪੀਟਲੋਂ ਹੀ ਆਇਆ ਵਾਂ, ਫਾਰਮ ਜਮ੍ਹਾਂ ਕਰਾ ਕੇ, ਜਿਹੜੇ ਬਰਥ ਸਰਟੀਫਿਕੇਟ ਵਾਸਤੇ ਫਾਰਮ ਨਹੀਂ ਜਮ੍ਹਾਂ ਕਰਾਉਂਦੇ ਹਨਾ, ਉਹ ਵਾਲੇ ਫਾਰਮ ਅੱਜ ਫਾਈਨਲੀ ਭਰ ਕੇ ਮੈਂ ਹਸਪੀਟਲ ਦੇ ਕੇ ਆਇਆ ਵਾਂ। ਤੇ ਨਾਮ ਅਸੀਂ ਰੱਖਤੇ ਆ ਜੀ, ਇੱਕ ਦਾ ਨਾਮ ਰੱਖਿਆ ਆ ਮਨਵੀਰ ਸਿੰਘ ਤੇ ਦੂਜੇ ਦਾ ਨਾਮ ਰੱਖਿਆ ਵਾ ਅਗਮਵੀਰ ਸਿੰਘ। ਜਿਹੜਾ ਮਨਵੀਰ ਸਿੰਘ ਸੀਗਾ, ਇਹ ਵੀ ਕਾਫੀ ਜਣਿਆਂ ਦੇ ਕਮੈਂਟ ਆਏ ਸੀਗੇ। ਇੱਕ ਨਮਨ ਨੇ ਸੋਚਿਆ ਸੀਗਾ ਪਹਿਲੋਂ ਹੀ ਇਹ ਵਾਲਾ ਨਾਮ ਕਿ ਪਾਪਾ ਉਹਨੇ ਉਹ ਕਿਉਂਕਿ ਇਦਾਂ ਹੀ ਕਹਿੰਦਾ ਰਹਿੰਦਾ ਸੀਗਾ ਕਿ ਮੇਰੇ ਭੈਣ ਭਰਾ ਨੇ ਕਦੋਂ ਆਉਣਾ, ਮੇਰੇ ਭੈਣ ਭਰਾ ਨੇ ਕਦੋਂ ਆਉਣਾ, ਤੇ ਉਹਨੇ ਭਰਾ ਦਾ ਨਾਮ ਤੇ ਸੋਚਿਆ ਸੀਗਾ, ਭੈਣ ਦਾ ਨਾਮ ਕਹਿੰਦਾ ਸੀ ਤੁਸੀਂ ਆਪੇ ਰੱਖ ਲਿਓ। ਤੇ ਭਰਾ ਦਾ ਨਾਮ ਉਹਨੇ ਇੱਕ ਨਾਮ ਸੋਚਿਆ ਸੀਗਾ ਮਨਵੀਰ, ਇਸ ਕਰਕੇ ਆਪਾਂ ਇੱਕ ਦਾ ਨਾਮ ਮਨਵੀਰ ਰੱਖਿਆ। ਤੇ ਦੂਜਾ ਜਿਹੜਾ ਨਾਮ ਹੈ ਅਗਮਵੀਰ, ਇਹ ਸਾਨੂੰ ਕਿਸੇ ਦਾ ਕਮੈਂਟ ਆਇਆ ਸੀਗਾ ਕਿ ਅਗਮਵੀਰ ਰੱਖੋ, ਤੇ ਦੂਜੇ ਦਾ ਨਾਮ ਅਸੀਂ ਰੱਖਿਆ ਵਾ ਅਗਮਵੀਰ। ਤੇ ਤੁਸੀਂ ਸਾਰੇ ਜਾਣੇ ਹੁਣ ਕਮੈਂਟ ਕਰਕੇ ਜਰੂਰ ਦੱਸਿਓ ਕਿ ਨਾਮ ਕਿੱਦਾਂ ਦੇ ਲੱਗੇ ਤੁਹਾਨੂੰ, ਕਿ ਵਧੀਆ ਨਾਮ ਆ, ਕਿਉਂਕਿ ਹੁਣ ਤੇ ਵੈਸੇ ਚੇਂਜ ਨਹੀਂ ਹੋ ਸਕਦੇ, ਹੁਣ ਤੇ ਫਾਰਮ ਭਰ ਕੇ ਦੇਤਾ ਵਾ ਬਰਥ ਸਰਟੀਫਿਕੇਟ ਵਾਲਾ। ਉਹ ਜਿਹੜੀ ਵੀਡੀਓ ਪਾਈ ਸੀਗੀ ਪਰਸੋਂ ਬੱਚਾ ਦੇਣ ਵਾਲੀ, ਉਹ ਜਦੋਂ ਵੀਡੀਓ ਸੰਦੀਪ ਦੇ ਮੰਮੀ ਡੈਡੀ ਨੇ ਦੇਖੀ ਤੇ ਉਹ ਵੀ ਫਿਰ ਘਰੇ ਆ ਗਏ ਗੱਲਬਾਤ ਕਰਨ ਵੀ ਕੀ ਹੋਇਆ ਸੀਗਾ, ਹੈ ਨਾ, ਕੀ ਕੀ ਗੱਲ ਹੋਈ, ਕਿੱਦਾਂ ਕਰਕੇ। ਤੇ ਫਿਰ ਬਾਅਦ ਵਿੱਚ ਫਿਰ ਸਾਨੂੰ ਵੀ ਥੋੜ੍ਹਾ ਜਿਹਾ ਲੱਗਾ, ਫਿਰ ਆਪਾਂ ਵੀ ਉਹ ਜਿਹੜੀ ਭੈਣ ਆਈ ਸੀਗੀ ਘਰ, ਉਹਨਾਂ ਦਾ ਸਾਰਾ ਪਤਾ ਕੀਤਾ ਵੀ ਯਾਰ ਕਿੱਥੋਂ ਆਈ ਸੀਗੀ, ਕਿਹੜਾ ਪਿੰਡ ਸੀਗਾ। ਪਿੰਡ ਚਲੋ ਮੈਂ ਇਸ ਵੀਡੀਓ ਵਿੱਚ ਤਾਂ ਨਹੀਂ ਦੱਸੂੰਗਾ ਤੁਹਾਨੂੰ ਵੀ ਕਿਹੜਾ ਪਿੰਡ ਸੀਗਾ, ਪਰ ਉਹਨਾਂ ਬਾਰੇ ਫਿਰ ਅਸੀਂ ਸਾਰਾ ਪਤਾ ਕਰ ਲਿਆ ਸੀਗਾ ਵੀ ਕਿਹੜਾ ਪਿੰਡ ਸੀਗਾ ਅਤੇ ਕੀ ਹਿਸਾਬ ਕਿਤਾਬ ਸੀਗਾ ਉਹਨਾਂ ਦਾ। ਅਤੇ ਅਸਲ ਵਿੱਚ ਉਹ ਭੈਣ ਨੇ ਪਹਿਲੋਂ ਵੀ ਇੱਕ ਬੇਟੀ ਮਤਲਬ ਕਿ ਗੋਦ ਲਈ ਸੀਗੀ, ਅਤੇ ਇੱਦਾਂ ਹੀ ਉਹਨਾਂ ਨੂੰ ਇਹ ਲੱਗਾ ਵੀ ਸ਼ਾਇਦ ਇਹ ਉਹਨਾਂ ਦੀਆਂ ਤਿੰਨ ਬੇਟੀਆਂ ਸੀ ਅਤੇ ਇਹਨਾਂ ਨੂੰ ਕਿਸੇ ਨੇ ਬ- ਬੇਟੀ ਗੋਦ ਦੇ ਦਿੱਤੀ, ਹੈ ਨਾ। ਇਹਨਾਂ ਨੂੰ ਇਹ ਲੱਗਾ ਵੀ ਚੱਲ ਇਹਨਾਂ ਦੇ ਤਿੰਨ ਬੇਟੇ ਆ ਅਤੇ ਇਹ ਵੀ ਇੱਕ ਮੈਨੂੰ ਦੇ ਦੇਣਗੇ, ਅਤੇ ਇੱਦਾਂ ਥੋੜ੍ਹੀ ਹੁੰਦਾ ਵਾ, ਚਲੋ ਹੈ ਨਾ। ਅਤੇ ਉਹਨਾਂ ਨੂੰ ਲੱਗਾ ਚਲੋ ਜੋ ਵੀ ਸੀ, ਹੈ ਨਾ, ਹਰ ਕਿਸੇ ਬੰਦੇ ਦੀ ਆਪਣੀ ਆਪਣੀ ਸੋਚ ਆ। ਅਤੇ ਬਾਕੀ ਥੋੜ੍ਹਾ ਜਿਹਾ ਹੋਰ ਕਈ ਗੱਲਾਂ ਸਾਨੂੰ ਹੋਰ ਵੀ ਕਈ ਪਤਾ ਲੱਗੀਆਂ, ਅਤੇ ਬਾਕੀ ਚਲੋ ਮੈਂ ਸਾਰੀਆਂ ਗੱਲਾਂ ਤੁਹਾਨੂੰ ਨੈੱਟ 'ਤੇ ਨਹੀਂ, ਇੱਥੇ ਵੀਡੀਓ ਵਿੱਚ ਨਹੀਂ ਦੱਸ ਸਕਦਾ, ਹੈ ਨਾ। ਕਿਸੇ ਬੰਦੇ ਦੀ ਪ੍ਰਾਈਵੇਸੀ ਵੀ ਹੁੰਦੀ ਆ, ਆਪਾਂ ਕਿਸੇ ਨੂੰ ਠੇਸ ਨਹੀਂ ਪਹੁੰਚਾਉਣਾ ਚਾਹੁੰਦੇ। ਚਲੋ ਆਪਣੇ ਮਨ ਨਾਲ ਉਹ ਆਏ ਸੀਗੇ ਘਰ, ਅਤੇ ਬਾਕੀ ਉਹਨਾਂ ਦੀ ਤਹਿਕੀਕਾਤ ਕਰਨਾ ਸਾਡਾ ਵੀ ਚਲੋ ਫਰਜ਼ ਬਣਦਾ ਹੈਗਾ, ਜਿਹੜੀ ਅਸੀਂ ਸਾਰੀ ਕਰ ਲਈ, ਹੈ ਨਾ। ਅਤੇ ਸਾਰੀ ਗੱਲ ਮੈਂ ਨਹੀਂ ਨਹੀਂ ਦੱਸ ਸਕਦਾ ਇੱਥੇ। ਬਾਕੀ ਚਲੋ ਜੋ ਵੀ ਆ, ਤੇ ਬਾਕੀ ਯਾਰ ਅਸੀਂ ਜਿੱਦਾਂ ਤੁਸੀਂ ਵੀ ਸਾਰੇ ਭੈਣ ਭਰਾਵਾਂ ਨੇ ਕਮੈਂਟ ਕਰਕੇ ਇਹੋ ਕਿਹਾ ਵੀ ਯਾਰ ਜੇ ਤੁਸੀਂ ਮੰਗਣਾ ਹੀ ਆ ਤੇ ਰੱਬ ਕੋਲੋਂ ਮੰਗੋ, ਹੈ ਨਾ, ਨਹੀਂ ਤੇ ਜੇ ਹੋਰ ਬਹੁਤ ਸਾਰੇ ਸਾਧਨ ਹੈਗੇ ਆ ਚੀਜ਼ਾਂ ਦੇ, ਬੜੇ ਹੱਲ ਹੈਗੇ ਆ ਆਪਣੇ ਜਿਹੜੇ ਹੋਸਪਿਟਲ ਹੈਗੇ ਆ, ਜਾਂ ਫਿਰ ਜਿਹੜੇ ਜਿਹੜੇ ਪੰਘੂੜਾ, ਜਿੱਥੇ ਪੰਘੂੜਾ ਲੱਗਾ ਹੁੰਦਾ ਵਾ ਬਾਹਰ, ਹੈ ਨਾ, ਸਰਕਾਰੀ, ਉੱਥੋਂ ਵੀ ਬੱਚੇ ਤੁਸੀਂ ਅਡੋਪਟ ਕਰ ਸਕਦੇ ਜੇ। ਮਤਲਬ ਜੇ ਤੁਸੀਂ ਬੱਚਾ ਅਡੋਪਟ ਹੀ ਕਰਨਾ ਵਾ ਤਾਂ ਬਹੁਤ ਰਸਤੇ ਆ। ਇਹ ਥੋੜ੍ਹੀ ਮਤਲਬ ਆ ਕਿ ਤੁਸੀਂ ਸਿੱਧਾ ਕਿਸੇ ਦੇ ਘਰ ਹੀ ਚੱਲ ਜਾਓ ਵੀ ਹਾਂਜੀ ਹਾਂਜੀ ਭਾਜੀ ਕੀ ਹਾਲ ਚਾਲ ਜੇ, ਆਹ ਇੱਕ ਨਿਆਣਾ ਮੈਨੂੰ ਦੇ ਦਿਓ, ਹਾਂ ਤੁਹਾਡੇ ਵਾਧੂ ਤੁਰਿਆ ਫਿਰਨ ਡਿਆ, ਇੱਦਾਂ ਥੋੜ੍ਹੀ ਹੁੰਦਾ ਯਾਰ, ਹੈ ਨਾ। ਅਤੇ ਚਲੋ ਜੋ ਵੀ ਆ, ਅਤੇ ਬਾਕੀ ਇਹ ਆ ਕਿ ਇੰਨਾ ਕੁ ਮੈਂ ਤੁਹਾਨੂੰ ਥੋੜ੍ਹਾ ਜਿਹਾ ਵੀਡੀਓ ਤਾਂ ਵੀ ਦੱਸ, ਮੈਂ ਕਿਹਾ ਚਲੋ ਆਡੀਅੰਸ ਨੂੰ ਵੀ ਦੱਸ ਦਈਏ ਵੀ ਹੁਣ ਕੋਈ ਵੀ ਟੈਨਸ਼ਨ ਵਾਲੀ ਗੱਲ ਨਹੀਂ ਆ। ਅਸੀਂ ਵੀ ਕਾਫੀ ਟੈਨਸ਼ਨ ਦੇ ਵਿੱਚ ਸੀਗੇ ਵੀ ਇੱਦਾਂ ਕਿੱਦਾਂ ਕੋਈ ਘਰ ਆ ਸਕਦਾ ਆ, ਅਤੇ ਆਪਾਂ ਸਾਰਾ ਪਤਾ ਪੁਤਾ ਕਰ ਲਿਆ ਸੀਗਾ ਭੈਣ ਬਾਰੇ। ਅਤੇ ਫਿਰ ਅਸੀਂ ਗਏ ਜੀ ਹੋਸਪਿਟਲ ਸੰਦੀਪ ਦੀ ਮੈਡੀਸਿਨ ਲੈਣ ਵਾਸਤੇ, ਅਤੇ ਬੱਚਿਆਂ ਦੀ ਵੀ ਥੋੜ੍ਹੀ ਜਿਹੀ ਮੈਡੀਸਿਨ ਲੈਣੀ ਸੀਗੀ, ਉਹ ਆਪਾਂ ਲਈ। ਚਲੋ ਆ ਦੇਖੋ। ਮੇਰੇ ਨਹੀਂ ਕਰਨਾ, ਆਪਣੇ ਕਰੋ ਆਪਣੇ। ਹਾਂਜੀ, ਨਾਲੇ ਅੱਜ ਆਪਣੇ ਕੋਲ ਆਇਆ ਵਾ ਜੀ ਇੱਕ ਪਾਰਸਲ, ਤੇ ਮੈਂ ਤੁਹਾਨੂੰ ਖੋਲ ਕੇ ਦਿਖਾਉਣਾ ਵਾ ਵੀ ਕੀ ਚੀਜ਼ ਆਈ ਇਹਦੇ ਵਿੱਚ। ਲਓ ਜੀ, ਇਹ ਆ ਜਿਹੜੀ ਬੱਚਿਆਂ ਦੀ ਬੋਤਲਾਂ ਨਹੀਂ ਹੁੰਦੀਆਂ ਦੁੱਧ ਪੀਣ ਵਾਲੀਆਂ, ਤੇ ਉਹਨੂੰ ਸਟਰਲਾਈਜ਼ ਕਰਨ ਵਾਸਤੇ ਆ, ਜਿੱਦਾਂ ਸੈਨੀਟਾਈਜ਼ ਕਰਨ ਵਾਸਤੇ ਕਹਿ ਲਓ ਕਿ ਬੋਤਲਾਂ ਚੰਗੀ ਤਰ੍ਹਾਂ ਸਾਫ਼ ਹੋ ਜਾਂਦੀਆਂ ਵਾ। ਉੱਦਾਂ ਦੇ ਮਤਲਬ ਆਪਾਂ ਪਾਣੀ ਉਬਾਲ ਕੇ ਕਰਦੇ ਹਾਂ, ਹੈ ਨਾ, ਪਾਣੀ ਉਬਾਲ ਕੇ ਪਰ ਅੰਦਰੋਂ ਤੇ ਹੋ ਜਾਂਦੀ ਆ, ਉਹ ਵੀ ਚੰਗੀ ਤਰ੍ਹਾਂ ਨਹੀਂ ਹੁੰਦੀ ਅਤੇ ਬਾਹਰੋਂ ਵੀ ਚੰਗੀ ਤਰ੍ਹਾਂ ਨਹੀਂ ਹੁੰਦੀ, ਅਤੇ ਇਸ ਕਰਕੇ ਆਪਾਂ ਇਹ ਮੰਗਾਇਆ ਸੀਗਾ। ਇਹ ਤੁਹਾਨੂੰ ਮੈਂ ਚੈੱਕ ਕਰਾ ਦਿੰਦਾ ਸਾਰਾ ਕੁਛ। ਆਹ ਤੇ ਲਟਰਮ ਪਟਰਮ ਸਮਾਨ ਆ, ਇਹਨੂੰ ਰਹਿਣ ਦਿਓ ਤੁਸੀਂ। ਅਤੇ ਆਹ ਆ ਮੇਨ ਚੀਜ਼, ਇਹਦੇ ਵਿੱਚ ਨਾ ਇਕੱਠੀਆਂ ਛੇ ਬੋਤਲਾਂ ਲੱਗ ਜਾਂਦੀਆਂ ਆ। ਹਾਂ, ਬਾਕੀ ਇਹ 'ਤੇ ਜਾਣਕਾਰੀ ਵਗੈਰਾ ਦਿੱਤੀ ਹੋਣੀ ਹੈ, ਇਹਨੂੰ ਪੜ੍ਹਨ ਦੀ ਲੋੜ ਨਹੀਂ ਆ। ਅਤੇ ਇੱਦਾਂ ਮੈਂ ਤੁਹਾਨੂੰ ਦੱਸ ਦਿੰਦਾ ਵਾਂ, ਆਹ ਇਹਦੀ ਤਾਰ ਆ, ਇਹਨੂੰ ਪਲੱਗ ਕਰ ਦੇਣਾ ਵਾ ਅਤੇ ਇਹਦੇ ਵਿੱਚ ਪਾਉਣਾ ਵਾ ਥੋੜ੍ਹਾ ਜਿਹਾ ਪਾਣੀ ਥੱਲੇ, ਆਹ ਵਾਲੀ ਜਗ੍ਹਾ 'ਤੇ ਪਾਣੀ ਪਾਉਣਾ ਵਾ। ਹਾਂਜੀ, ਆਹ ਦੇਖੋ, ਇਹਦੇ ਵਿੱਚ ਪਾਣੀ ਪਾ ਲੈਣਾ ਇੱਦਾਂ।
ਤੇ ਪਲੱਗ ਔਨ ਕਰ ਲਿਆ ਤੇ ਸਭ ਤੋਂ ਪਹਿਲਾਂ ਆਪਾਂ ਰੱਖਣਾ ਵਾ ਆਹ ਵਾਲਾ ਵੱਡਾ ਜਿਹੜਾ ਇਹਦਾ ਪੋਰਸ਼ਨ ਆ, ਤੇ ਇਹਦੇ ਵਿੱਚ ਇਦਾਂ ਕਰਕੇ ਬੋਟਲ ਲਗਾ ਲੈਣੀ ਆ। ਆਹ ਦੇਖੋ, ਇਹਦੇ ਵਿੱਚ ਇਦਾਂ ਕਰਕੇ ਬੋਟਲ ਰੱਖ ਲਈ ਤੇ ਇਹਦੇ ਉੱਪਰ ਆਪਾਂ ਰੱਖਾਂਗੇ ਆਹ ਵਾਲਾ। ਹੂੰ ਤੇ ਜਿਹੜੇ ਮੈਂ ਤੁਹਾਨੂੰ ਪਿੱਛੋਂ ਦੱਸਿਆ ਨਹੀਂ ਸੀ ਜਿਹੜਾ ਢੱਕਣ ਢੁੱਕਣ ਕਿੱਦਾਂ ਰੱਖਣੇ ਆ, ਤੇ ਉਹ ਢੱਕਣ ਢੁੱਕਣ ਜਿੰਨੇ ਵੀ ਆਪਣੇ ਉਹ ਸਾਰੇ ਇਹਦੇ ਵਿੱਚ ਰੱਖ ਦੇਣੇ ਆ। ਤੇ ਇਹਨੂੰ ਬਾਅਦ 'ਚ ਇੱਥੋਂ ਬੰਦ ਕਰ ਦੇਣਾ ਵਾ, ਪਿੱਛੋਂ ਚਾਲੂ ਕਰਕੇ ਇੱਥੋਂ ਸਟਾਰਟ ਕਰ ਦੇਣਾ ਇਦਾਂ। ਤੇ ਹੁਣ ਸਾਰੇ ਜਾਣੇ ਪੁੱਛਦੇ ਹੋਣਗੇ ਕਿ ਯਾਰ ਤੁਸੀਂ ਇੰਨੇ ਛੋਟੇ ਬੱਚੇ ਨੂੰ ਬੋਤਲ ਵਾਲਾ ਦੁੱਧ ਕਿਉਂ ਲਾਤਾ ਹੈ ਨਾ, ਇੱਦਾਂ ਬੋਤਲ ਵਾਲਾ ਦੁੱਧ ਨਹੀਂ ਲਾਉਣਾ ਚਾਹੀਦਾ। ਤੇ ਉਹ ਯਾਰ ਮੈਂ ਤੁਹਾਨੂੰ ਦੱਸ ਦਿੰਦਾ ਵਾਂ ਕਿ ਜਿੱਦਾਂ ਤੁਹਾਨੂੰ ਪਤਾ ਹੀ ਆ ਕਿ twins baby ਆ ਹੈ ਨਾ, ਤੇ ਉਹ ਫਿਰ ਜਿਹੜੀ ਮਦਰ ਫੀਡ ਆ ਉਹਦੇ ਨਾਲ ਬੱਚੇ ਪੂਰੇ ਰੱਜਦੇ ਨਹੀਂ ਆ, ਤੇ ਸਾਨੂੰ ਡਾਕਟਰ ਨੇ ਰਿਕਮੈਂਡ ਕੀਤੀ ਸੀਗੀ ਆਹ ਚੀਜ਼, ਤੇ ਇਸ ਕਰਕੇ ਪਾਊਡਰ ਮਿਲਕ ਵੀ ਜਿਹੜਾ ਵਾ ਉਹ ਨਾਲ ਨਾਲ ਸਾਨੂੰ ਦੇਣਾ ਪੈਂਦਾ ਵਾ। ਤੇ ਉਹ ਕਹਿ ਲਓ ਵੀ ਜਿੱਦਾਂ ਥੋੜ੍ਹੀ ਜਿਹੀ ਮਜਬੂਰੀ ਵੀ ਆ ਤੇ ਬੱਚਿਆਂ ਦੀ ਜ਼ਰੂਰਤ ਵੀ ਆ, ਤੇ ਇਸ ਕਰਕੇ ਆਪਾਂ ਆਹ ਚੀਜ਼ ਮੰਗਵਾਈ ਸੀਗੀ। ਤੇ ਬਾਕੀ ਜਿਹੜਾ ਪਾਊਡਰ ਮਿਲਕ ਆ ਉਹ ਮੈਂ ਤੁਹਾਨੂੰ ਦੱਸ ਦਿੰਦਾ ਵਾਂ ਵੀ ਆਪਾਂ ਕਿਹੜਾ ਦੇ ਰਹੇ ਹਾਂ। ਹਾਂ, ਜਦੋਂ ਸਾਨੂੰ ਡਾਕਟਰ ਨੇ ਕਿਹਾ ਸੀ ਨਾ ਕਿ ਪਾਊਡਰ ਮਿਲਕ ਦਿਓ ਬੱਚੇ ਨੂੰ ਨਾਲ ਨਾਲ, ਬੱਚਾ ਪੂਰਾ ਰੱਜਦਾ ਨਹੀਂ ਆ, ਤੇ ਉਦੋਂ ਆਪਾਂ ਪਹਿਲਾਂ ਆਹ ਵਾਲਾ ਦੁੱਧ ਲਿਆਂਦਾ ਸੀਗਾ ਸਿਮੀਲੈਕ। ਤੇ ਫਿਰ ਬਾਅਦ 'ਚੋਂ ਆਪਾਂ ਜਦੋਂ ਡਾਕਟਰ ਨੂੰ ਦਿਖਾਇਆ ਕਿ ਯਾਰ ਆਪਾਂ ਆਹ ਵਾਲਾ ਦੁੱਧ ਦੇ ਰਹੇ ਹਾਂ, ਤੇ ਉਹਨੇ ਫਿਰ ਸਾਨੂੰ ਇਹ ਮਨਾ ਕਰਤਾ ਡਾਕਟਰ ਨੇ। ਤੇ ਫਿਰ ਉਹਨਾਂ ਨੇ ਸਾਨੂੰ ਆਹ ਵਾਲਾ ਦੁੱਧ ਰਿਕਮੈਂਡ ਕੀਤਾ, ਆਹ ਵਾਲਾ ਪ੍ਰੀ ਨੈਨ। ਤੇ ਇਸ ਟਾਈਮ ਹੁਣ ਇਹ ਵਾਲਾ ਆਪਾਂ ਦੇ ਰਹੇ ਹਾਂ ਤੇ ਬੜਾ ਵਧੀਆ ਵਾ ਸਿਸਟਮ ਅਜੇ ਤੱਕ। ਤੇ ਤੇ ਬਾਕੀ ਇਹੋ ਹੀ ਆ, ਇੰਨੀ ਕੁ ਗੱਲ ਤੁਹਾਡੇ ਨਾਲ ਕਰਨੀ ਸੀਗੀ, ਮੈਂ ਕਿਹਾ ਚਲੋ ਤੁਹਾਨੂੰ ਵੀ ਥੋੜ੍ਹੀ ਜਿਹੀ ਜਾਣਕਾਰੀ ਦੇ ਦਈਏ।